ਜੀ ਸਤਿ ਸ੍ਰੀ ਅਕਾਲ ਜੀ, Sukh dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਵੀਡੀਓ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਉਣੀਆਂ। ਬਹੁਤ ਸੋਹਣੀਆਂ ਵੀਰ ਝੋਟੀਆਂ ਲੈ ਕੇ ਆਇਆ, ਬਹੁਤ ਕੁਆਲਿਟੀ ਦੀਆਂ ਝੋਟੀਆਂ, ਦੋ ਝੋਟੀਆਂ ਲੈ ਕੇ ਆਇਆ ਵੀਰ, ਬਹੁਤ ਸੋਹਣੀਆਂ ਤੇ ਬਹੁਤ ਕੁਆਲਿਟੀ ਦੀਆਂ ਝੋਟੀਆਂ ਲੈ ਕੇ ਆਇਆ। ਆਜੋ ਕਰਾਉਨੇ ਆ ਤੁਹਾਨੂੰ ਵੀਰ ਨਾਲ ਗੱਲਬਾਤ, ਪੁੱਛਣੇ ਆ ਇਹਨਾਂ ਦੀ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। Sukh dairy farm ਵੇਖਣ ਵਾਲਿਆਂ ਨੂੰ ਜੀ ਆਇਆਂ ਨੂੰ, welcome. ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ। ਹਾਂਜੀ ਭਾਜੀ, ਇਹ ਦੋ ਝੋਟੀਆਂ ਆਈਆਂ ਸੂਈਆਂ।
ਐਡਰੈਸ ਬੋਲ ਦਿਓ ਪਹਿਲਾਂ।
ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 6284375100।
ਪਰਸੋਂ ਵਾਲਾ ਮਾਲ ਵਿਕ ਗਿਆ?
ਉਹ ਵਿਕ ਗਿਆ ਮਿੰਟੋ ਮਿੰਟ ਹੀ।
ਝੋਟੀ ਇੱਕੋ ਹੀ ਪਾਈ, ਵਿਕ ਗਈ। ਅੱਜ ਫੇਰ ਨਗੀਨੇ ਲਿਆਂਦੇ ਦੋ।
ਹਾਂ।
ਬਹੁਤ ਕੁਆਲਿਟੀ ਦੀਆਂ ਝੋਟੀਆਂ। ਫਿਰ ਇੱਧਰ ਆ ਜਾਓ। ਆਹ ਝੋਟੀ ਸੂਈ ਹੈ?
ਸੂਈ ਜੇ ਅੱਜ ਬੱਚਾ।
ਕੱਟਾ ਤੇ ਕੱਟੀ ਮਗਰ?
ਇੱਕ ਕੱਟੀ ਜੇ।
ਅੱਛਾ, ਤੇ ਦੁੱਧ ਕਿੰਨਾ ਤਿਆਰ ਆ?
ਦੁੱਧ 8 ਕਿਲੋ।
ਸੂਆ?
ਸੂਆ ਪਹਿਲਣ ਪਲੂਣ। ਮੂੰਹ ਚਾਰ ਦੰਦ।
ਥਣ ਕੁਆਲਿਟੀ ਚੈੱਕ ਕਰ ਲਓ, ਸਿੰਗ ਕੁਆਲਿਟੀ ਚੈੱਕ ਕਰ ਲਓ। ਬਹੁਤ ਸੋਹਣੀ ਝੋਟੀ ਆ, ਚੰਗੇ ਕੱਦ ਕਾਠ ਦੇ ਵਿੱਚ ਆ, ਵੱਡੀ ਝੋਟੀ ਪੂਰੀ। ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਲੇਵਾ ਚੈੱਕ ਕਰ ਲਓ ਝੋਟੀ ਨੂੰ।
ਹੱਡੀ ਦੇ ਅੰਦਰ ਨੂੰ।
ਬਹੁਤ ਸੋਹਣੀ ਝੋਟੀ ਆ, ਬਹੁਤ ਕੁਆਲਿਟੀ ਦੀ ਪਲੂਣ ਝੋਟੀ, ਚੰਗੇ ਕੱਦ ਕਾਠ ਦੀ ਝੋਟੀ ਆ ਜੀ। ਚੰਗਾ ਬਾਡੀ ਸਟਰਕਚਰ ਝੋਟੀ ਦਾ, ਬਹੁਤ ਸੋਹਣੀ ਝੋਟੀ ਜਿਹਨੂੰ ਕਹਿੰਦੇ ਆ। ਕੱਦ ਕਾਠ ਵੀ ਚੰਗੇ ਕੱਦ ਕਾਠ ਦੀ ਆ। ਸਿੰਗ ਕੁਆਲਿਟੀ ਚੈੱਕ ਕਰ ਲਓ। ਦੁੱਧ ਵੀਰ ਜੀ ਕਿੰਨਾ ਤਿਆਰ ਆ?
8 ਕਿਲੋ।
8 ਕਿਲੋ ਬੋਲਾ। ਕਿੰਨੇ ਕੁ ਦਿਨ ਹੋਏ ਸੂਈ ਨੂੰ?
ਚੌਥਾ ਜੀ।
ਹਾਂਜੀ, ਤੇ ਮਗਰ ਕੱਟੀ, ਡਬਲ ਫਾਇਦਾ ਹੋ ਗਿਆ ਜੇ ਕੋਈ ਸਾਂਭੇਗਾ ਵੀਰ ਤੇ। ਸਿੰਗ ਕੁਆਲਿਟੀ ਚੈੱਕ ਕਰਾਤੀ, ਥਣ ਕੁਆਲਿਟੀ ਵੇਖੋ, ਥਣ ਤੁਹਾਨੂੰ ਹੋਰ ਲਾਗੇ ਤੋਂ ਚੈੱਕ ਕਰਨ। ਥਣ ਚੈੱਕ ਕਰੋ, ਕਿਹੜਾ ਝੋਟੀ ਨੂੰ ਥਣ ਲੱਗਾ। ਲੇਵਾ ਲੂਵਾ ਵੀ ਬਹੁਤ ਕੁਆਲਿਟੀ ਦਾ ਲੱਗਾ। ਸੀਲ ਸਲੱਗ ਝੋਟੀ, ਚੰਗੇ ਕੱਦ ਕਾਠ ਦੀ ਆ। ਵੀਰ ਜੀ, ਦੁੱਧ 10-11 ਕਿਲੋ ਰਮਾਨ ਨਾਲ ਦੇ ਜਾਏਗੀ ਨਾ?
ਰਮਾਨ ਨਾਲ ਹੱਸ ਕੇ।
ਹਾਂਜੀ ਵੀਰ ਜੀ, ਰੇਟ?
ਮੁੱਲ ਤੇ ਇਹਦਾ ਉਹ ਨਹੀਂ ਮੁੱਲ ਕਰਨਾ, ਇੱਕੋ ਹੀ ਮੁੱਲ, ਸਿਰਫ ਉਹ 'ਚ 100 ਰੁਪਈਆ ਹੋਣੀ ਛੋੜ, 70,000 ਦੀ ਬਸ।
ਹਾਂ, ਬਸ ਜਾਇਜ਼ ਜੀ।
ਬਸ ਜਾਇਜ਼ ਜੀ।
ਵੀਰ ਜੀ ਹੁਣੀ ਕਹਿੰਦੇ ਪਹਿਲਣ, ਵੀਰ ਜੀ ਹੁਣੀ ਕਹਿੰਦੇ ਪਹਿਲਣ ਝੋਟੀ ਹੈ, ਕੋਈ ਕਹੇ ਨਾ ਓਲ ਊਲ ਕਰਦੀ ਤੇ ਮਾੜੀ ਧਾਰਾਂ ਮਰਾ ਦਈਏ। ਬਿਲਕੁਲ ਸੀਲ ਸਲੱਗ ਝੋਟੀ ਆ।
ਬਹੁਤ ਸੋਹਣੀ ਝੋਟੀ ਹੈ ਤੇ ਮੁੱਲ ਵੀ ਵੀਰ ਜੀ ਹੋਣਾਂ ਬਿਲਕੁਲ ਜਾਇਜ਼ ਕੀਤਾ, ਕੋਈ 80 85 ਨਹੀਂ ਕੀਤਾ। ਹਾਂ ਨਾ 70 ਦੀ। ਉਹ 'ਚ ਵੀ ਥੋੜਾ ਬਹੁਤਾ ਛੋਟ ਛੱਪਾ ਕਰ ਦੋਗੇ ਵੀਰ ਜੀ?
ਹਾਂ, ਹੋ ਜਾਏਗੀ, ਹੋ ਜਾਏਗੀ, ਛੋਟ ਹੋ ਜਾਏਗੀ।
ਕੋਈ ਵੀਰ ਭਰਾ ਕਹਿੰਦੇ ਫੋਨ ਲਾਏ ਤੇ ਛੋਟ ਛੱਪਾ ਹੋਵੇਗਾ। ਥਣ ਵੇਖੋ ਝੋਟੀ ਨੇ ਕਿਹੜਾ ਕੱਢਿਆ, ਥਣ ਕੁਆਲਿਟੀ ਵੇਖੋ ਕਿਹੜਾ ਕੱਢਿਆ, ਕੱਲਾ ਕੱਲਾ ਥਣ ਲੱਗਾ, ਪੂਰੀ ਵਿੱਥੀ ਦੇ ਥਣ ਲੱਗਾ। ਇਧਰੋਂ ਵੇਖੋ ਥਣ, ਚਵਾਈ ਵਿਖਾ ਦਿਓ। ਵੇਖੋ ਕੋਈ ਭੂਰ ਛੱਟਾ ਨਹੀਂ ਆ, ਬਿਲਕੁਲ ਚਵਾਈ ਪੋਲੀ। ਮਗਰਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਬਿਲਕੁਲ ਇਹਦੀ ਵੀ ਚਵਾਈ ਪੋਲੀ, ਬਿਲਕੁਲ ਰੂੰ ਵਾਂਗੂ ਚਵਾਈ,
ਚੱਲ।
ਕੋਈ ਭੂਰ ਛੱਟਾ ਨਹੀਂ। ਤੇ ਥਣ ਫੇਰ ਚੈੱਕ ਕਰ ਲਓ ਇੱਕ ਵਾਰੀ।
ਆਹ ਵੇਖੋ।
ਥਣ ਵਿਖਾਓ ਇਹਨੇ ਕਿਹੋ ਜਿਹਾ ਝੋਟੀ ਨੇ ਥਣ ਕੱਢਿਆ। ਵੇਖੋ ਲੇਵਾ ਤੇ ਵੇਖੋ ਥਣ ਕਿਹੜਾ ਕੱਢਿਆ ਝੋਟੀ ਨੇ। ਬਹੁਤ ਕੁਆਲਿਟੀ ਦੀ ਝੋਟੀ ਆ, ਰੇਟ ਬਿਲਕੁਲ ਜਾਇਜ਼ ਕੀਤਾ, 70,000 ਤੋਂ ਮਾਣ ਤਾਨ ਹੋਣਾ। ਵੇਖੋ ਬੱਚਾ ਵੀ ਮਗਰ ਕੱਟੀ, ਡਬਲ ਫਾਇਦਾ ਆ। 2 ਨੰਬਰ ਵਾਲੀ ਝੋਟੀ ਆ ਜੀ।
ਝੋਟੀ ਸੂਈ ਜੇ ਭਾਜੀ, ਇਹਨੂੰ ਵੀ ਅੱਜ ਤੀਸਰਾ ਚੌਥਾ।
ਇਹ ਵੀ ਸੂਈ। ਦੁੱਧ ਕਿੰਨਾ ਇਹਦੇ ਕੋਲ ਤਿਆਰ ਜਿਹੜਾ?
ਤਿਆਰ ਤੇ ਕਹਿਣ ਨੂੰ 10 11 ਕਿਲੋ ਕਹਿ ਦੇ, ਇਸ ਟਾਈਮ ਜੇ ਇਹ 9 ਕਿਲੋ।
ਕੋਈ ਪਾਈਆ ਘੱਟ ਸਕਦਾ, ਕੋਈ ਪਾਈਆ ਵੱਧ ਸਕਦਾ, ਇਹ ਕਹਿ ਨਹੀਂ ਸਕਦੇ ਵੀ 9 ਕਿਲੋ ਦੁੱਧ ਤਿਆਰ।
ਹਾਂ ਹਾਂ,
ਕਿੰਨਾ ਕੁ ਚਵਾ ਜਾਏਗੀ ਇਹ?
ਜਾਂ 12 ਕਿਲੋ ਮਾਰਨਾ।
11-12 ਲੀਟਰ ਵਾਲੀ ਝੋਟੀ। ਇਹਦਾ ਵੀ ਕੱਦ ਕਾਠ ਚੰਗੇ ਵੱਡੇ ਕੱਦ ਕਾਠ ਦੀ, ਬਸ ਸਾਂਭੀ ਕਿਸੇ ਨੇ ਥੋੜੀ ਘੱਟ ਆ, ਕੱਦ ਖਾੜੇ ਦਾ ਵੀ ਵੱਡਾ ਹੈ। ਬਹੁਤ ਸੋਹਣੀ ਆ। ਇਹਦੀ ਵੀ ਸਿੰਗ ਕੁਆਲਿਟੀ ਬਹੁਤ ਚੰਗੀ ਆ ਤੇ ਥਣ ਕੁਆਲਿਟੀ ਵੀ ਬਹੁਤ ਚੰਗੀ। ਲੈ ਆਓ ਵੀਰ ਜੀ। ਮੂੰਹ ਛੇ ਦੰਦ ਜੀ। ਸਿੰਗ ਕੁਆਲਿਟੀ ਵੇਖੋ ਕਿਹੋ ਜਿਹਾ ਝੋਟੀ ਸਿੰਗ ਲੱਗਾ, ਥਣ ਵੇਖੋ। ਇਹਦੀਆਂ ਵੀ ਧਾਰਾਂ ਤੁਹਾਨੂੰ ਮਾੜੀਆਂ ਜਿਹੀਆਂ ਮਾਰ ਕੇ ਵਿਖਾਵਾਂਗੇ ਜ਼ਰੂਰ, ਕੋਈ ਵੀਰ ਭਰਾ ਕਹੇ ਨਾ। ਇਹ ਵੀ ਬਹੁਤ ਕੁਆਲਿਟੀ ਦੀ ਤੇ ਸੋਹਣੀ ਝੋਟੀ ਆ।
ਅਗਲੇ ਕਰ ਲੈ, ਅਗਲੇ ਦੇ ਲਈ ਚੱਲਣਾ।
ਇਹਦੀਆਂ ਵੀ ਆਪਾਂ ਤੁਹਾਨੂੰ ਧਾਰਾਂ ਧੂਰਾਂ ਮਾਰ ਕੇ ਵਿਖਾਵਾਂਗੇ। ਇਹਦਾ ਵੀ ਕੱਦ ਕਾਠ ਚੰਗਾ ਵਾ। ਇਹ ਉਹਦੇ ਨਾਲੋਂ ਥੋੜੀ ਜਿਹੀ ਕੱਦ ਕਾਠ 'ਚ ਵੱਡੀ ਝੋਟੀ ਆ। ਇਹਦੀਆਂ ਵੀ ਤੁਹਾਨੂੰ ਧਾਰਾਂ ਧੂਰਾਂ ਮਾਰ ਕੇ ਵਿਖਾਉਣੀਆਂ। ਬਹੁਤ ਕੁਆਲਿਟੀ ਦੀ ਅੱਜ ਵੀਰ ਹੋਣੀ ਝੋਟੀਆਂ ਲੈ ਕੇ ਆਏ, ਸੋਹਣੀਆਂ ਝੋਟੀਆਂ।
ਲਾਈਕ, ਸ਼ੇਅਰ, ਸਬਸਕ੍ਰਾਈਬ। ਉਹ ਲੈ ਬਾਕੀ।
ਚੈਨਲ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਜਿਹੜੀ ਆਉਣ ਵਾਲੇ ਕਿਸੇ ਵੀਰ ਦਾ ਅਗਾਂਹ ਫਾਇਦਾ ਵੀ ਹੋ ਸਕੇ ਤੇ ਤੁਹਾਨੂੰ ਨਵੀਂ ਨਵੀਂ ਤੋਂ ਝੋਟੀਆਂ ਵੀ ਦਿਖਾਉਂਦੇ ਰਵਾਂ ਕਰਾਂਗੇ, ਚੰਗੀ ਕੁਆਲਿਟੀ ਦੀਆਂ ਝੋਟੀਆਂ। ਥਣ ਵੇਖੋ ਝੋਟੀ ਨੇ ਕਿਹੜਾ ਕੱਢਿਆ ਪਹਿਲਾਂ ਹੀ। ਆ ਵੀ ਝੋਟੀ ਦੀਆਂ ਪਤਾ ਧਾਰਾਂ ਧੂਰਾਂ ਮਾਰ ਕੇ ਦਿਖਾਉਣੀ ਆ। ਥਣ ਵੇਖੋ ਇਹਦਾ ਕਿਹੜਾ ਹਾਲ।
ਪਤਾ।
ਥਣ ਵੇਖੋ ਝੋਟੀ ਨੇ ਕੱਢਿਆ, ਬਹੁਤ ਕੁਆਲਿਟੀ ਦਾ ਸੋਹਣਾ ਥਣ ਕੱਢਿਆ। ਵੀਰ ਜੀ ਚਲੋ। ਆ ਅਗਲੇ ਥਣਾਂ ਦਾ ਚਵਾ ਵਿਖਾਇਓ ਵੀਰ ਜੀ ਫੇਰ ਇੱਕ ਵਾਰੀ। ਆ ਅਗਲੇ ਥਣਾਂ, ਮਗਰਲਿਆਂ ਦਾ ਵਿਖਾ ਦਿਓ। ਬਸ ਕਰੋ ਵੀਰ ਜੀ, ਕੋਈ ਨੀ। ਹਾਂਜੀ ਵੀਰ ਜੀ, ਇਹਦਾ ਰੇਟ ਫਿਰ?
ਰੇਟ ਇਹਦਾ ਭਾਈ ਕੋਈ ਨਹੀਂ, ਮੁੱਲ ਲੈਣ ਦੇਣਾ ਕਰਨਾ 75,000, 2000 ਛੋਟ ਹੋਣੀ ਬਸ।
73 ਦੀ?
ਹਾਂ।
ਉਹ ਚੋਂ ਮਾੜਾ ਮੋਟਾ ਮਾਣ ਤਾਨ ਹੋ ਜਾਏਗਾ।
ਬਸ ਛੋਟ ਹੀ ਹੋਣੀ ਹੈ।
ਹਾਂਜੀ, ਐਡਰੈਸ ਬੋਲ ਦਿਓ ਇੱਕ ਵਾਰੀ।
ਇਹ ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ।
ਫੋਨ ਨੰਬਰ 62843 75100, 2000 ਸਾਡਾ ਸਬਸਕ੍ਰਾਈਬਰ
75 ਕੰਪਲੀਟ ਹੋ ਜਾਣਾ।
ਕੰਪਲੀਟ ਹੋਣ ਵਾਲਾ ਅੱਜ।
ਤੇ ਸਬਸਕ੍ਰਾਈਬਰ ਕਰ ਦਿਓ ਜੀ ਵੱਧ ਤੋਂ ਵੱਧ ਵੀਰ।
ਵੱਧ ਤੋਂ ਵੱਧ।
ਸਬਸਕ੍ਰਾਈਬ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।